ਸੀਗੀ।
ਫੋਨ ਤੇਰਾ ਕੁੱਤੇ ਦੇ।
ਆ ਤੇਰੀ
ਏਸੀ ਵਾਲਾ ਕਮਰਾ, ਏਸੀ ਵਾਲੇ ਕਮਰੇ ਤੇ ਤੁਹਾਡਾ ਬੁੜਾ ਨਹੀਂ ਸੁੱਤਾ ਅਜੇ ਤੱਕ। ਤੁਸੀਂ
ਬਸ ਬਸ, ਤੈਂ ਨਹੀਂ ਕੁਛ ਕਹਿਣਾ ਮਨੀ, ਤੈਂ ਗੋਪੀ ਪੁੱਠੇ ਹੀ ਕੰਮ, ਜਿਹੜਾ ਕੋਈ ਕੰਮ ਕਰਦੇ ਪੁੱਠੇ ਹੀ ਕੰਮ ਕਰਦੇ ਆ। ਕੋਈ ਚੱਜ ਹਾਲ ਦਾ ਕੰਮ ਕਰਨਾ ਹੀ ਨਹੀਂ ਆਉਂਦਾ ਤੁਹਾਨੂੰ। ਲੈ ਦੱਸ, ਕੁੱਕੜ ਕੁੱਕੜੀ ਚੱਕ ਲਿਆ, ਸ਼ਰਮ ਨਹੀਂ ਆਉਂਦੀ ਮਨੀ ਤੁਹਾਨੂੰ?
ਯਾਰ ਐਵੇਂ
ਚੁੱਲ੍ਹੇ ਚੌਂਕੇ ਤੇ ਚੜੀ ਧੀ ਮਿੱਠਾ ਬਣਾਉਣ ਆਈ ਸੀਗੀ।
ਉਹ ਕਿੱਥੇ ਗਈ? ਉਹ ਜੀ ਆਇਆ ਤੁਹਾਡੇ, ਤੁਹਾਨੂੰ ਖੁਸ਼ੀ ਨਹੀਂ ਹੈਗੀ?
ਨਾ ਖਰੇ ਕਿੱਥੋਂ ਚੱਕ ਲਿਆ ਕੁਕੜੀ, ਕਿੱਥੋਂ ਲਿਆਇਆ?
ਰੌਣਕ ਹੋਈ ਆ ਸਮਾਂ ਕੇ। ਯਾਰ ਤੁਸੀਂ ਇਸ ਗੱਲ ਤੇ
ਜਾ ਕੇ ਕਿਸੇ ਦਾ ਖੁੱਡਾ ਪੱਟ ਕੇ ਲਿਆਇਆ, ਖਰੀਦ ਕੇ ਲਿਆਇਆ ਉਹ ਅਗਲਾ
ਮੁੱਲ ਲਿਆ,
ਯਾਰ ਫਿੜੇ ਮੂੰਹ।
ਅਗਲਾ ਵਿਆਹ ਕੇ ਲਿਆਇਆ, ਉਹਦੇ ਕਿਤੋਂ ਆਏ ਦਾ ਸੱਟ ਲਈ ਆ।
ਵਿਆਹ ਕੇ ਲਿਆਇਆ, ਲੈ ਦੇਤਾ, ਐਵੇਂ ਮਾਰ ਗਿਆ।
ਉਹ ਮਰ ਗਿਆ।
ਹਾਂ।
ਲੈ ਤੂੰ ਸੁੱਖਾਂ ਸੋ ਸੁੱਖੀ ਸਾਂਦੀ, ਤੂੰ ਉਹਦੇ ਲਈ ਕਿਹੜੀਆਂ ਦੁਆਵਾਂ ਕਰਦੀ ਆ?
ਆਏ ਬੇਹੋਸ਼ ਜਿਹਾ ਹੋ ਗਿਆ।
ਹਾਏ ਨੀ ਸ਼ਾਮ ਦਾ
ਉਹਦਾ ਗਰੀਬ ਦਾ ਘਰ ਵਸਿਆ, ਉਹਦੇ ਛੋਟੇ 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 ਬੱਚੇ ਹੋਣ।
ਥੱਲੇ ਕਾਹਨੂੰ ਬਹਿਨਾ ਮਨੀ?
ਆ ਦੇਖ ਧੀਏ, ਆ ਵੀ ਚੱਲੇ ਅਸੀਂ ਵੀ ਘਰੋਂ ਕੱਢ ਦੇ।
ਤੇਰੇ ਮੋਰੇ ਬੰਨੇ ਹੱਥ
ਕਿਸੇ ਦਾ ਤਾਂ ਘਰ ਬਸਣਾ ਨਾ ਤੇ ਆਪਣੇ ਭਰਾ ਦਾ ਬਸਣ ਦਿੱਤਾ ਨਾ ਸਾਡੇ ਬਸਣ ਦੇਣੇ ਦਾ ਆਏ
ਨਹੀਂ
ਹੁਣ ਤੂੰ ਕੋਈ ਨਾ
ਰਹੇ ਤੁਸੀਂ।
ਵੇ, ਤੁਹਾਡੇ ਮੈਂ ਰੋਕਿਆ?
ਦਾ ਵੀ ਨਹੀਂ ਬਸਣ ਦੇਣਾ।
ਤੁਸੀਂ ਆਪ ਹੀ ਨਹੀਂ ਕਰਾਉਂਦੇ।
ਲੈ ਤੂੰ ਉਧਰ ਤੂੰ ਹੀ ਕਹਿੰਦੀ ਸੀ ਕਿ ਜਦ ਕੀ ਕਹਿੰਦੀ ਸੀ, ਕੁੱਕੜ ਦੇ ਚਿੱਤ ਨਹੀਂ ਲੱਗਦੇ, ਕੱਲਾ ਹੀ ਕੰਧਾਂ 'ਚ ਟੱਕਰਾਂ ਮਾਰਦਾ, ਮੈਨੂੰ
ਹਾਂ,
ਫੇ ਉਹ ਤਾਂ ਮੈਂ ਕਹਿੰਦੀ ਸੀ ਉਹਦੀ ਰੂਹ ਨਹੀਂ ਲੱਗਦੀ ਕੱਲ।
ਓਪਰਾ ਓਪਰਾ ਫੀਲ ਹੁੰਦਾ। ਮਨੀ ਘਰ ਕੁਛ ਕਿਹਾ ਇਹਨਾਂ ਨੇ।
ਹਾਂ,
ਹੁਣ ਜਦ ਗੋਪੀ ਨੇ ਇਹ ਕਦਮ ਚੱਕਤਾ, ਇਹਨਾਂ ਨੇ ਚੀਨਾ ਸ਼ੁਕਰ ਕਰ ਇਹਨਾਂ ਦਾ ਮੈਂ
ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣੋ, ਤੂੰ ਤੁਸੀਂ ਮੇਰੀ ਏਦਾਂ ਗੱਲ ਸੁਣੋ, ਤੁਸੀਂ ਉੱਧਰ ਸੌ ਸਕਦੇ ਆ? ਮੇਰੇ ਮੇਰੀ ਗੱਲ ਸੁਣ ਲਓ, ਸਾਡੀ ਮਾਂ ਤੁਹਾਡੇ ਤੋਂ ਦੁਖੀ ਆ, ਮੇਰਾ ਭਰਾ ਉਧਰ ਸੌਣਾ ਪੈਣਾ ਤੁਹਾਨੂੰ।
ਸੌਂਗੇ ਸੌਂਗੇ। ਲੈ ਦੇ ਪਿਆਰ ਦੇ ਕਿੱਦਾਂ ਉਹਦੇ ਮੋਢੇ ਤੇ ਸਿਰ ਰੱਖ ਕੇ ਆ ਤੇਰੇ
ਕੀ ਏਸੀ ਵਾਲਾ ਕਮਰਾ? ਏਸੀ ਵਾਲੇ ਕਮਰੇ ਤੇ ਤੁਹਾਡਾ ਬੁੜਾ ਨਹੀਂ ਸੁੱਤਾ ਅਜੇ ਤੱਕ। ਤੁਸੀਂ ਏਸੀ ਵਾਲੇ ਕਮਰੇ 'ਚ ਕੀ ਕੀ ਉਹ ਭਰਾਵਾ ਬਸ ਕਰੋ ਤੁਸੀਂ, ਸਾਨੂੰ ਵੀ ਕਢਾਉਣਾ ਆਇਆ ਮੈਨੂੰ ਲੱਗਦਾ।
ਉਹ ਸਾਜਨ ਤੂੰ ਨਹੀਂ ਬੋਲਦਾ ਕੁਝ।
ਏਸੀ ਵਾਲੇ ਕਮਰੇ ਦਾ ਸਾਡੇ ਬੁੜੇ ਨੂੰ ਨਹੀਂ ਹੋਗ। ਮੈਂ ਕਿਹਾ ਭਰਾਵਾ ਤੈਨੂੰ ਕਿਤੋਂ
ਉਹ ਏਸੀ ਦੋ ਲੱਗੇ ਆ, ਇਹਨਾਂ ਨੂੰ ਕਮਰਾ ਦੇ ਦਿਓ।
ਆ ਲਿਆ ਆ ਚੰਗਾ, ਆ ਚੰਗਾ ਲੱਗਦਾ ਮੁੰਡਾ।
ਆ ਬਹੁਤ ਮੋਗੇ ਵਾਲੀ। ਮੈਂ ਕਿ ਤੂੰ ਹਟ ਜਾ, ਤੂੰ ਨਾ ਵਿੱਚ ਬੋਲ।
ਇਹ ਕੀ ਕੀ ਇਹ ਮੈਂ ਹੀ ਸਮਝ ਸਕਦਾ ਭਾਸ਼ਾ, ਤੂੰ ਨਹੀਂ ਸਮਝ ਸਕਦਾ।
ਕੀ ਕਹਿੰਦੇ
ਇਹਨਾਂ ਨਾਲ ਮੇਰੀ ਮੇਰੀ ਟਾਕ ਚੱਲਦੀ ਆ।
ਫਿਟੇ ਮੂੰਹ ਤੁਹਾਡੇ ਰੰਗਿਆਂ ਦੇ।
ਹਾਂ, how are you talking?
ਯਾਰ ਆਮਾ ਮੇਰੀ ਗੱਲ
ਓ ਯਾਰ ਮੇਰੀ ਗੱਲ ਚੱਲਦੀ ਆ। How are you talking to you me? Yeah yeah yeah
ਦੇਖ ਤਾਂ ਕੀ ਲੱਛਣ
ਦੇਖ ਲੈ।
yeah yeah.
ਕਰਦੇ ਆ।
ਉਹ ਇਹ ਇਹ ਕਿੱਦਾਂ ਹੋ ਜਾਊਗਾ? ਕੀ ਨਹੀਂ ਲੈ ਕੀ ਲੈ
ਕੀ
ਕੀ
ਤਿਆਰ ਆ?
ਕੀ
ਤਿਆਰ ਆ ਤੂੰ? ਤਿਆਰ ਆ ਯਾਰ?
ਦੇ ਪਤਾ ਤਾਂ ਲੱਗੇ।
ਗੱਲ ਬਣਾਉਣਾ ਆ। ਬਾਹਰ ਜਾਣਾ?
ਆਹੋ ਆਹੋ।
ਬਾਹਰ ਜਾਣਾ? ਹਾਂ, ਠੀਕ ਆ। ਉਹ ਅੱਜ ਤਲਾਕ ਦੇਣ ਨੂੰ ਤਿਆਰ ਆ, ਕੱਲ ਨੂੰ ਵਿਆਹ ਕਰਾ ਲਾ ਧੀ ਨਾਲ ਚੁੱਪ ਕਰਕੇ, ਅਗਲੀ ਅਮਰੀਕਾ ਤੋਂ ਆਈ ਆ।
ਮੈਂ ਤੇਰੇ ਮੂੰਹ ਤੇ ਕੁਕੜੀ ਮਾਰੂ, ਮੈਂ ਤੇਰੇ ਛੱਡ ਵੀ ਸਾਲਾ ਇੰਨਾ ਵੀ ਮੇਰਾ ਕਦੇ ਉਹਦਾ ਇਤਰਾਜ਼ ਕੀਤਾ, ਇਤਰਾਜ਼ ਕੀਤਾ ਸਾਲਿਆ ਉਹਨਾਂ ਦਾ ਟਰੂ ਲਵ ਆ, ਉਹਨਾਂ ਦਾ ਟਰੂ ਲਵ ਆ।
ਯਾਰ ਅਮਰੀਕਨ ਫਾਰਮ ਉਹ ਦੇਖ, ਉਹਨੇ ਕਿਹਾ ਕਰਾਣਾ, ਤੂੰ ਨਾ ਕਰਦਾ ਤਾਂ ਕਰ। ਮੇਰੀ ਗੱਲ ਸੁਣ ਲਾ, ਪਤਾ ਕਿਹੜੇ ਫਾਰਮ ਚ ਆਈ ਆ ਉਹ?
ਅੰਮਾ ਮੇਰੀ ਗੱਲ ਸੁਣ ਲਾ।
ਆਪਣੇ ਬਸੌਰੇ
ਤੁਹਾਨੂੰ ਪਤਾ ਕਿਹੜੇ ਫਾਰਮ ਚ ਆਈ ਆ? U S A Manishoker ਇੱਕ ਸੌ ਇੱਕ ਫਾਰਮ ਦੇ ਵਿੱਚੋਂ ਆਈ ਆ ਉਹ।
ਹਾਂ ਉਹਦੇ ਵਿੱਚੋਂ ਆਈ ਆ ਇਹ।
ਹਾਂਜੀ ਹਾਂ ਹਾਂਜੀ,
ਹੈਂ।
ਹਾਂਜੀ, ਤੂੰ ਕਿਤੇ ਉੱਥੇ ਸਾਹਮਣੇ ਆ।
ਦੱਸ ਮੇਰੀ ਗੱਲ, ਤੇਰੀ ਗੱਲ ਚ ਆਵਾਂ।
ਇਹ ਭੁੰਡੀ ਤੋਂ ਲਿਆਂਦੀ ਚੱਕ ਗੁਰੂ ਵਾਲੇ ਤੋਂ, ਉੱਤੇ ਨਹੀਂ ਹੈਗੇ ਮੁਰਗੀ।
ਉਹ ਦੇਖ ਲਾ ਕੀ ਕਹੀ ਜਾਂਦਾ ਆ।
ਗੋਗਰੂ ਕਹਿ ਓਏ ਯਾਰ nail ਦੀ ਇਹਨਾਂ ਦੇ ਲਾ, ਨੇਲ ਟੈਨਸ਼ਨ ਵੀ ਕਰਾਈ ਉਹ।
You you talk me. ਹਾਂਜੀ।
ਆਹ ਦੇਖ ਲਾ, ਆਹ ਦੇ।
ਗੋਪੀ ਤੁਹਾਡੇ ਨੋਹਾਂ ਨੂੰ ਮਾਰੂਗੀ, ਲੈ ਜਾ ਉਧਰ।
ਉਹ ਕਦੀ ਜਨਾਨੀ ਕਦੀ ਬੰਦੇ ਦੇ ਨਹੁੰ ਮਾਰਦੀ ਹੈ ਨੇਲ ਟੈਨਸ਼ਨ ਕਰਾ ਕੇ।
ਨਹੀਂ ਨਹੀਂ ਭਾਜੀ, ਗੱਲ ਏਦਾਂ ਆ ਮੇਰਾ ਭਰਾ ਯਾਰ, ਚੱਕਰ ਏਦਾਂ ਆ ਮੇਰਾ ਵੀਰ, ਦੇਖ ਹਾਂ ਇਹ ਹਾਂ ਕਿਤੇ ਕਿਤੇ ਆ ਜਾ ਕਰੀ, ਕੋਈ ਗੱਲ ਨਹੀਂ ਗੋਪੀ, ਠੀਕ ਆ।
ਮੇਰੀ ਗੱਲ ਸੁਣ,
ਉਹ ਕਹਿੰਦਾ ਮੈਂ ਕਿਤੇ ਕਿਤੇ ਗੇੜਾ ਮਾਰ ਜਾਵਾਂ, ਗੋਪੀ ਵਿਆਹ ਕਰਾ ਲਵੇ।
ਉਹ ਮੇਰੀ ਗੱਲ ਸੁਣ, ਇਹਦਾ ਹੁਣ ਇਹਨਾਂ ਨੂੰ ਕੋਈ ਦੱਸੋ ਇਹਨਾਂ ਨੂੰ।
ਮੇਰਾ ਭਰਾ ਮੇਰੀ ਗੱਲ ਸੁਣ ਲੈ ਯਾਰ, ਇਹ ਚੰਗੀਆਂ ਗੱਲਾਂ ਨਹੀਂ ਤੁਹਾਡੇ ਲਈ।
ਮੇਰੀ ਗੱਲ ਸੁਣ,
ਪਹਿਲਾਂ ਉਹਦੀ ਤਾਂ ਸੁਣ ਲੈ ਕੀ ਕਹਿੰਦਾ, ਕੁੱਤਾ ਭੌਂਕਦਾ।
ਮੇਰੀ ਹਾਂ ਹਾਂ ਉਹ ਨਾ ਹਾਂ ਜਿਹੜੀ ਬੜੇ ਪਿੰਡ ਵਾਲੀ ਪੈੜੀ ਇਹਦੇ ਨਾਂ ਹਾਂ ਹੋ ਜੂ।
ਇਹ ਤਾਂ ਏਦਾਂ ਗੱਲ ਆ ਜਿੱਦਾਂ ਇਹਨਾਂ ਦਾ ਹੀ ਜੰਪਾਲ ਹੁੰਦਾ।
ਹਾਂ
ਉਹ ਗਈ ਉਹ ਤਾਂ।
ਉਹ ਦੇਖ ਲਾ, ਉਹਦੇ ਪੈਰੀਂ ਹੱਥ ਲਾਉਂਦੀ ਕੁਕੜੀ।
ਹੋ ਗਈ, ਠੀਕ ਆ ਠੀਕ ਆ। ਨਹੀਂ ਕਰਵਾ ਚੌਥ ਦੇ ਬਾਅਦ ਰੱਖਿਆ ਕਰੂਗੀ, ਤੇਰੇ ਲਈ ਰੱਖਿਆ ਕਰੂਗੀ, ਇਹਦੇ ਲਈ ਨਾ ਰੱਖੂਗੀ।
ਇਹ ਦੇ ਲੈ ਜਾਨ
ਮੇਰੀ ਗੱਲ ਸੁਣ ਲੈ, ਤੈਨੂੰ ਮਨਜ਼ੂਰ ਆ ਮੇਰਾ ਭਰਾ?
ਕੋਈ ਸ਼ਰਮ ਕਰੋ, ਬੇਸ਼ਰਮਾ, ਸ਼ਰਮ ਕਰੋ ਕੋਈ।
ਜੇ ਤੈਨੂੰ ਮੇਰੀ ਗੱਲ ਸੁਣ ਲਾ, ਸਾਨੂੰ ਇਹਨਾਂ 'ਚ ਚਾਅ ਪੂਰਾ ਕਰ ਲੈਣ ਨਾ, ਨਾ ਸਾਨੂੰ ਮਾਮੀਆਂ ਦੇ ਮੂੰਹ ਦੇਖਣ ਨੂੰ ਮਿਲੇ, ਨਾ ਸਾਨੂੰ ਮਾਮੀਆਂ ਦੇ ਨਿਆਣੇ ਦੇ ਮੂੰਹ ਦੇਖਣ ਨੂੰ, ਸਾਨੂੰ ਇਹਨਾਂ ਤਾਂ ਦੇ ਲਾਂਦੇ।
ਚਾਰ ਵਜੇ ਜਿੱਦਣ ਬੰਦ ਦੇ ਜਾ ਉਹਨਾਂ ਦੇ ਕਰਦੇ ਸ਼ਰਮ ਹੈ ਹੀ ਨਹੀਂ। ਸ਼ਰਮ ਜਿੱਦਣ ਵੰਡਦੇ ਉਦੋਂ ਦਾ ਤੂੰ ਆਪਣੇ ਭਰਾ ਮਗਰ ਦੌੜੀ ਭੱਜੀ ਫਿਰਦੀ, ਉਹਦਾ ਰਿਸ਼ਤਾ ਲੱਭਦੇ ਨੂੰ। ਹੁਣ ਤੂੰ ਕਹਿੰਦੀ ਸ਼ਰਮ ਕਰੋ, ਸ਼ਰਮ ਜਿੱਦਣ
ਪਿੱਟੇ
ਮੇਰੀ ਗੱਲ ਸੁਣ ਲਾ ਮੇਰਾ ਵੀਰ, ਲੋਹੜੀ ਦੀ ਤਿਆਰੀ ਕਰ ਲਾ, ਆਪਾਂ ਵਧੀਆ ਫੰਕਸ਼ਨ ਕਰਾਂਗੇ।
ਆਉਂਦੇ ਸਾਰ ਪੰਜ ਸੱਤ ਕੁੱਕੜ ਇੱਥੇ ਚੂਚੇ ਇੱਥੇ ਖੇਡਦੇ ਵਿਹੜੇ 'ਚ ਕਿੰਨੇ ਸੋਹਣੇ ਲੱਗਦੇ ਚੂਚੇ ਜੇ।
ਆਹਾ ਨਾ ਮੇਰੇ ਇੱਧਰ ਨਾ ਬਾੜਿਓ ਤੁਸੀਂ, ਉੱਧਰ ਹੀ ਰੱਖੋ ਪਸ਼ੂਆਂ ਵੱਲ।
ਨਹੀਂ ਕੁੜੀ ਲੱਭੀ ਕਿੱਥੋਂ?
ਯਾਰ ਤੈਨੂੰ ਚੰਗਾ ਸਲਿਮ ਫਿੱਟ ਪੂਰੀ, ਦੇਖ ਇੱਧਰ ਆ, ਦੇਖ ਲਾ,
ਬੜੀ ਸੋਹਣੀ ਬਹੁਤ ਆ। ਆਈ ਕਿੱਥੋਂ ਆ?
ਨਾ ਪਤਲੀ ਜਿਹੀ ਆ।
ਹੈ ਪਤਲੀ ਜੀ ਨੂੰ ਤੈ ਇਹਦੇ ਤੋਂ ਕੀ
ਦੇਖ ਤੇਰੀ ਪੰਜ ਫੁੱਟ ਹਾਈਟ, ਉੱਤੇ ਜੀਨ ਪਾਈ ਟਾਈਟ, ਇੱਕ ਵਾਲ ਸਟਰੇਟ, ਦੂਜਾ ਤੇਰੰਗ ਤੇਰਾ white.
ਉਤੋਂ ਰੰਗ ਓ ਮਾਈ ਗॉड, ਰੌਲਾ ਦਿੱਤਾ ਪਾਉਂਦੀ ਸੀ।
Nail tension, nail tension, ਰੰਗ ਤੇਰਾ ਵਾਈਟ ਓਏ। ਆਹਾ ਆਹਾ, ਅੱਜ ਇਹਨਾਂ ਦਾ ਡਿਸਕੋ ਡਾਂਸ ਰਾਤ ਨੂੰ ਚੱਲਣੀ, ਖਾਣੀ ਪੀਣੀ ਡਿਸਕੋ ਡਿਸਕੋ।
ਪਹਿਲਾਂ ਪਰਾਤ ਵਿੱਚ ਕੰਗਣਾ ਖੇਡਣਾ ਆ, ਇਹਨਾਂ ਨੂੰ ਪਤਾ ਹੀ ਨਹੀਂ ਦੱਸ ਭਲਾ ਇਹਨਾਂ ਨੂੰ,
ਫਿੱਟਾ ਮੂੰਹ।
ਓਏ ਆਹੋ, ਇਹਨਾਂ ਦਾ ਯਾਰ ਹੁਣ
ਇਹਨਾਂ ਨੂੰ ਹੈਗਾ ਕੋਈ ਚੱਜ? ਇਹਨਾਂ ਨੇ ਕਦੀ ਵਿਆਹ ਕਰਾਊਗਾ ਤਾਂ ਪਤਾ, ਦੇਖਿਆ ਹੀ ਨਹੀਂ ਕੋਈ ਸਾਲਾ ਰਿਸ਼ਤੇਦਾਰੀ ਚ ਨਾ ਮਾਮੇ ਉਹਨਾਂ ਦੇ ਦੇਖਣੇ, ਉਹ ਨਹੀਂ ਵੇਲੇ। ਮੈਂ ਤਾਂ ਦੱਸ ਗਿਆ, ਮੈਂ ਕਿਹਾ ਮੇਰਾ ਮਾਮਾ ਕਦੋਂ ਕੰਗਣਾ ਖੇਡੂਗਾ ਗੋਪੀ।
ਓਏ ਦਾ ਉਹ ਗੱਲ, ਓਏ ਦਾ ਉਹੀ ਗੱਲ ਹੈ।
ਮੈਂ ਚਪੇੜ ਮਾਰਨੀ, ਤੁਸੀਂ ਗਲਤੀ ਕਿੱਦਾਂ ਕਰਦੇ ਆ?
ਮੇਰੀ ਗੱਲ ਸੁਣ, ਤੇਰੇ ਨਾਲ ਖੇਡੂ ਕੰਗਣਾ ਪਰਾਤ ਚ ਕਿੱਦਾਂ ਦੀ ਪਿੱਛੇ
ਲੈ ਮੇਰਾ ਮਾਮਾ ਕੰਗਣਾ।
ਮਨੀ
ਦੀ। ਲੈ ਬਈ ਆਹ ਦੇਖ ਲੈ, ਪੱਪੀ ਪੱਪੀ ਕੀਤੀ, ਪੱਪੀ ਕੀਤੀ ਓਏ।
ਮੈਂ ਜੁੱਤੀ ਚੱਕ ਲੈਣੀ ਆ।
ਓਏ ਸੱਚੀ ਕੀਤੀ, ਪੱਪੀ ਕੀਤੀ ਓਏ।
ਮੇਰੀ ਗੱਲ ਸੁਣ ਲਾ, ਮੈਨੂੰ ਮੇਰੀ ਗੱਲ ਸੁਣ ਲੈ, ਇਹਨੂੰ ਕਹ ਪਰਾਤ ਚ ਹੱਥ ਨਾ ਪਾਵੇ, ਸਾਰਾ ਦੁੱਧ ਕਾਲਾ ਕਰ ਦੇਣਾ ਇਹਨੇ।
ਰਾਮ ਜਿਆਦੇ ਨਾ ਹੁਣ ਕੁੱਤੇ ਦੇ ਹੱਡ। ਕਿਉਂ ਵੇ, ਮੇਰਾ ਮੁੰਡਾ ਕਾਲਾ ਹੈ ਨਾ?
ਕਾਲਾ ਤਾਂ ਤੇਰਾ ਮਾਮਾ ਵੀ ਨਹੀਂ ਹੈਗਾ ਮੇਰਾ, ਉਹਨੂੰ ਵੀ ਤੁਸੀਂ ਕਹਿੰਦੇ ਕਾਲਾ ਕਾਲਾ।
ਮਾਮੇ ਵਿਚਾਰੇ ਨੂੰ ਕਾਹਤੇ ਘੜੀਸਦੇ ਵਿੱਚ,
ਜਾਲਾ ਮੈਂ ਕਾਲਾ ਜਾਂ ਕਾਲੇ ਰੰਗ ਤਾਂ ਦੋ ਹੀ ਆ, ਇੱਕ ਕਾਲਾ ਤੇ ਚਿੱਟਾ, ਤੀਜਾ ਰੰਗ ਰੱਬ ਨੇ ਭੇਦਭਾਵ ਭਾਉਣ ਦੀ ਖਾਤਰ ਤੀਜਾ ਰੰਗੇ ਨਹੀਂ ਬਣਾਇਆ।
ਪਰ ਮੇਰਾ ਮੁੰਡਾ ਨਹੀਂ ਕਾਲਾ।
ਧੀਏ ਤੈਨੂੰ ਚੁੰਨੀ ਲੈਣ ਦਾ ਨਹੀਂ ਪਤਾ, ਕਿੰਨੇ
ਹਾਏ ਫੇਰ ਰਸਤਾ।
ਸੱਸ ਬੈਠੀ ਆ,
ਮਰਦ ਮੌਕੇ ਤੋਂ ਆਇਆ ਬੈਠੇ ਆ।
ਸੱਸ ਬੈਠੀ ਤੇਰੀ ਮੋਹਰੇ, ਤੂੰ ਚੁੰਨੀ ਲੈ ਕੇ ਰੱਖੇ ਉਹ ਹਾਟ ਓਏ।
ਕਿਹੜੀ ਤੇਰੀ ਸੱਸ ਆ?
ਏ ਕੁਕੜੀ ਯਾਰ ਤੇ ਤੇ ਅੰਮਾ।
ਮੈਂ ਚਪੇੜ ਮਾਰੂ
ਸੱਸ ਇਹੀ ਆ
ਨਹੀਂ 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 ਅੰਮਾ, ਤੂੰ ਮਾਂ
ਜੇ ਮੈਨੂੰ ਕਿਸੇ ਕੁੱਤੇ ਕੁ- ਕੁਕੜੀਆਂ ਦੀ ਸੱਸ ਬਣਾਈ ਤਾਂ।
ਯਾਰ ਅੰਮਾ, ਇਹ ਕਿਹੜੀ ਗੱਲ ਆ ਬਾਈ ਡੂ
ਰਾਮ ਦਾ ਵਿਆਹ ਕਰਾਵੋ, ਤੁਹਾਡੀਆਂ ਤੀਵੀਆਂ ਦੀ ਸੱਸ ਬਣੂ ਮੈਂ।
ਗੱਲਾਂ ਉਹ ਮੇਰੀ ਗੱਲ- ਤੁਹਾਨੂੰ ਤਾਂ ਬੋਲੀ ਸਮਝ ਨਹੀਂ ਆਉਂਦੀ। ਉਹ ਪਤਾ ਕੀ ਕਹਿੰਦੇ, ਉਹ ਕਹਿੰਦੀ ਤੂੰ ਮੁੰਦੀ ਪਰਾਤ ਦੇ ਵਿੱਚ ਤੂੰ ਚੱਕਣੀ ਕਿ ਮੈਂ ਚੱਕਾਂ? ਉਹ ਕਹਿੰਦਾ ਤੂੰ ਚੱਕ ਲੈ।
ਏਦਾਂ ਚੱਲਦੇ ਆ। ਓਏ ਕੀ ਮੁੰਦੀ ਦਾ ਕੀ ਕਹਾਣੀ ਇਹ ਹੁੰਦੀ ਜੇ ਮੁੰਦੀ ਜਿਹਨੂੰ ਲੱਭ ਪਵੇ, ਉਹ ਕੀ ਸਿਸਟਮ ਹੁੰਦਾ?
ਉਹ ਕਹਾਣੀ ਇਦਾਂ ਹੁੰਦੀ ਆ, ਜੇ ਕੁੜੀ ਦੇ ਹੱਥ ਆ ਜਾਵੇ ਪਹਿਲੀ ਸੱਟੇ ਹੀ, ਫੇਰ ਕੁੜੀ ਮੁੰਡੇ ਤੇ ਰਾਜ ਕਰਦੀ ਹੈ। ਜੇ ਮੁੰਡੇ ਦੇ ਹੱਥ ਆ ਜਾਵੇ, ਮੁੰਡਾ ਕੁੜੀ ਤੇ ਰਾਜ।
ਭਰਾ ਮੇਰਿਆ, ਸਾਰਾ ਉਮਰ ਬੁੜਾ ਮੇਰਾ ਥੱਲੇ ਲੱਗਾ ਰਿਹਾ ਮੇਰੀ ਬੁੜੀ ਦੇ,
ਤਾਈ ਤਾਈ ਮੁੰਦੀ ਮੁੰਦੀ ਤੇਰੇ ਹੱਥ ਆਈ ਸੀ ਹਨਾ?
ਉਦੋਂ ਕਿੱਥੇ ਖੇਡਦੇ ਸੀ,
ਸਾਰੀ ਉਮਰ ਮੇਰਾ ਬੁੜਾ ਥੱਲੇ ਲੱਗਾ ਰਿਹਾ ਤਦੇ ਹੀ ਤੇਰੇ
ਉਹਦਾ ਤਾਂ ਉਹ ਪਤਾ ਹੀ ਨਹੀਂ ਸੀ ਕੰਮਾਂ
ਉਦੋਂ
ਮੇਰੇ ਬੁੜੇ ਨੇ ਕੱਟ ਲਏ ਤੇਰੀ। ਹੁਣ ਜ- ਨਵੀਂ ਜਨਰੇਸ਼ਨ ਆ, ਤੇਤੋਂ ਨਹੀਂ ਕੱਟ ਹੋਣੀ।
ਉਹਦਾ ਉਹਦਾ ਦਾ ਉਹ ਉਹਦਾ ਤਾਂ ਉਹ ਚੱਲ
ਆਹ ਕਿੰਨਾ ਖਿਆਲ ਆ ਉਹਦਾ, ਐ ਥੱਲੇ ਨੂੰ ਦੇਖਦਾ।
ਉਹਦਾ ਜ਼ਮਾਨਾ ਨਹੀਂ ਸੀ ਇਦਾਂ ਦਾ ਕੰਮ ਦਾ ਹੋਣਾ।
ਉਦੋਂ ਜਵਾਨ ਇਹ ਹੁੰਦੀ ਹੁੰਦੀ ਸੀ, ਖੂਹ ਤੇ ਜਾਂਦੇ ਹੁੰਦੇ ਸੀ, ਸੋਟੀਆਂ ਮਾਰਦੇ ਹੁੰਦੇ ਸੀ।
ਹਾਂ, ਬਸ ਉਹ ਮਾਰੀਆਂ ਸੀ।
ਉਹ ਸੱਚ ਉਹ ਵੀ ਇਹਨਾਂ ਦਾ ਪ੍ਰੋਗਰਾਮ ਜਿਹਾ ਫਿੱਟ ਕਰਾਉਣਾ ਆ ਨਾ, ਹੈ ਤੁਹਾਡੇ ਕਿਤੇ ਇਦਾਂ ਦਾ ਕਰਦਾ ਕੁਝ? ਉਹ ਦੇ ਲਾ, ਉਹ ਕੁ- ਉਹ ਕੁਕੜੀ ਦੇਖੋ ਤੇ ਪਾਉ ਵੱਲ ਦੇ ਦੇ ਕੁਕੜੀ ਨੇ ਉਹ ਜਾਨ ਆ ਲੈ ਏਦਾਂ ਜਾਨ ਮਾਰ
ਉਹ ਜਾ ਲੈ ਜਾ ਉੱਧਰ। ਹਾਏ ਹਾਏ ਹਾਏ, ਤੁਹਾਡੇ ਚੁੰਝ ਮਾਰੂ
ਉਹ ਮੈਨੂੰ ਪਤਾ ਕਾਹਦੇ ਗੁੱਸੇ ਆ, ਗੁੱਸੇ ਆ ਉਹ ਮੈਨੂੰ ਪਤਾ।
ਲੱਗੀ ਤੇ ਬਸ ਵੇ। ਉਹ ਆਹ ਦੇ ਨੇਲ ਟੈਨਸ਼ਨ ਕਰਾਈ, ਆਹ ਦੇ ਆਹ ਦੇ ਨੇਲ ਨੇਲ ਟੈਨਸ਼ਨ ਕਰਾਈ ਦੇਖ।
ਉਹ ਯਾਰ ਉਹ ਗੁੱਸੇ ਮੈਨੂੰ ਪਤਾ ਕਾਹਦੇ ਆ। ਸਵੇਰੇ ਜਦੋਂ ਉਹ ਮਿਲਣੀਆਂ ਹੁੰਦੀਆਂ ਸੀਗੀਆਂ, ਫੁੱਫੜ ਦੀ ਮਿਲਣੀ ਰੁਕ ਗਏ, ਮੈਨੂੰ ਪਤਾ ਤਾਂ ਕਰਕੇ ਤਾਂ ਕਰਕੇ
ਉਹ ਹੋਰ ਗਿਆ। ਓਏ ਮਾਮੇ ਨੇ ਮੁੰਦੀ ਪਵਾਈ ਆ ਇਹਦੇ, ਇਹਦੇ ਮਾਮੇ ਨੇ ਮੁੰਦੀ ਪਵਾਈ ਆ।
ਜਦੋਂ ਸਾਡੇ ਮਾਮੇ ਦੀ ਬਾਰੀ ਆਈ, ਜਦੋਂ ਮੁੰਦੀ ਇਹ ਮੁੰਦੀ ਜਾ ਕੇ ਮੰਮੀ ਨੇ ਆਪਣੀ ਜੇਬ 'ਚ ਪਾ ਲਈ।
ਫਿੱਟ।
ਮੁੜ ਕੇ ਮਾਮਾ ਕਹਿੰਦਾ, ਆਹ ਲਓ ਭਾਈ, ਸਾਡਾ ਫਰਜ਼ ਪੂਰਾ, ਮਿਲਣੀ ਹੋ ਗਈ।
ਮੈਂ ਯਾਰ
ਹਾਂਜੀ ਮੁੰਦੀ। ਮੈਂ ਕਿਹਾ ਮੁੰਦੀ ਤਾਂ ਭੈਣ ਤੇ ਭਰਾ ਤੇਰੇ ਭਰਾ ਭੈਣ ਕੋਲ ਆ ਨਾ।
ਮੈਂ ਕਹਿੰਦੀ ਕਿਸੇ ਦੇ ਨਿਆਣੇ ਮੇਰੇ ਨਿਆਣੇ ਵਰਗੇ ਤਾਂ ਨਹੀਂ ਹੋਣੇ, ਜੋ ਕੁਛ ਤੁਸੀਂ ਕਰਦੇ ਆ ਕੋਈ ਕਰਦਾ ਤਾਂ ਨਹੀਂ ਹੋਣਾ।
ਲੈ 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 ਯਕੀਨ ਤੂੰ
Only one one piece,
ਪੁੱਠੇ ਲੱਛਣ ਕਰਦੇ ਜਿਹੜੇ ਕਰਦੇ।
only piece, only one piece.
only one one piece.
ਜੇ ਕੰਮ ਨੂੰ ਪੈ ਜਾਓ ਘਸੀ ਪੈ ਜਾਂਦੀ। ਜਾ ਝੋਨੇ ਨੂੰ ਪਾਣੀ ਛੱਡਿਆ ਜਾਵੋ ਉਧਰ,
ਕੌਣ ਆਪਣੀ
ਕੌਣ ਜਾਵੇ?
ਬੱਟਾਂ ਲਿਪੋ,
ਕੌਣ ਸੀ ਸੇਤ ਆ?
ਹੈਲੋ, ਕੁੱਕੜ ਕੁਕੜੀ ਇੱਥੇ ਹੀ ਖਲਾਰਾ ਖਲਾਰਾ ਪਾ ਦੂੰ ਇਹਨਾਂ ਦਾ। ਮੈਂ ਮੈਂ ਹੁਣ ਦੱਸਦਾ, ਸਵੇਰ ਦਾ ਲੱਗਾ ਉਧਰ, ਪਰਸੋਂ ਇਹਨਾਂ ਦੇ ਗਿਆ ਸੀ ਮੈਂ।
ਬੱਟਾਂ ਲਿਪਣੀਆਂ ਬੱਟਾਂ।
ਨਹੀਂ, ਸਵੇਰ ਦਾ ਲੱਗਾ।
ਸਾਨੂੰ ਹੀ ਲੈਪ ਤੋਂ ਪੱਟਾਂ 'ਚ ਖੜੇ ਕਰਕੇ ਵੇ।
ਮਨੀ ਚਾਰ ਵਜੇ ਉੱਠ ਕੇ ਆਉਣਾ।
ਹੁਣ ਇਹਨਾਂ ਦਾ ਕੀ ਕਰੀਏ ਦੱਸੋ?
ਚਲੋ ਮੇਰਾ ਭਰਾ।
ਇਹਨਾਂ ਦਾ ਰੂਮ ਤਾਂ ਸਜਾ ਦਿਓ ਯਾਰ।
ਮੈਂ ਜੁੱਤੀ ਚੱਕ ਲੈਣੀ ਆ, ਰੂਮ ਸਤਾਵੋ ਦੇ ਲੱਗਦੇ
ਕੀ ਯਾਰ, ਇਹਨਾਂ ਦੀ ਜਾਨ ਲੈਣੀ ਕੀਤੀ ਵਿਚਾਰਿਆਂ ਨੂੰ।
ਕੁੰਡਾ ਖੋਲ ਮੁਸਕਾਨ। ਨਹੀਂ, ਨੀਰੂ ਬਾਜਵਾ ਦਾ ਛੋਟਾ ਭਰਾ ਲੱਗਦਾ ਹੈ ਨਾ ਮੁਸਕਾਨ। ਆ ਜਾ। ਇੱਕ ਤਾਂ ਯਾਰ ਇਹਦਾ ਰੂਮ ਤਾਂ ਦਿਖਾਈਏ। ਓਏ ਅੰਮਾ, ਕਿਹੜੇ ਰੂਮ 'ਚ ਛੱਡੀਏ? ਕਿਹੜੇ ਰੂਮ 'ਚ ਛੱਡੀਏ? ਦੇਖੀ ਆ, ਦੇਖੀ ਆ, ਦੋਨਾਂ ਹੀ ਛੱਡਿਆ। ਦੇਖੀ ਮਿਲਕ ਪਹਿਲਕ ਪਾਉਂਦੇ ਨੇ ਫਿਰ ਕੁੱਕੜ ਕੁੱਕ ਬਾਂਗ ਦੇਣੀ। ਮੇਰੀ ਕੁੰਡਾ ਖੋਲ ਇਹਨਾਂ ਦਾ ਰੂਮ।
ਆਹਾ,
ਲੈ ਆਹ ਵਾਲੀ ਕਿਹੜੀ ਗੱਲ ਹੈ? ਆਹ ਵਾਲੀ ਤਾਂ ਕੋਈ ਗੱਲ ਹੈ ਨਹੀਂ ਸੀ।
ਲੱਛਣ ਦੇਖੀ ਕਰਦੇ ਆ। ਲੈ
ਇਹ ਚਲੋ ਆ ਚੱਕ, ਇਹ ਚੱਕ ਲੈ, ਐ ਦੇ ਤਾਂ ਪੂਰੀ ਐਨ।
ਕੀ ਉਹ ਕਹਿੰਦਾ ਇਹ ਤਾਕੀ ਵਾਲਾ ਰੂਮ ਨਹੀਂ ਲੈਣਾ।
ਉਹ ਦੇ ਉਹ ਦੇ ਲਾ ਪੂਰੇ ਐਨ ਖੁਸ਼ ਮਿਜਾਜ ਐਨ ਪੂਰੀ। ਦੇਖ ਕੁਕੜੀ ਦੇਖ, ਪੂਰੀ ਖੁਸ਼ ਆ ਹਸਬੰਡ ਆਪਣਾ। ਉਹ ਮਾਰਿਆ ਕੱਢ ਕੇ ਉਹਨੇ ਕਾਲੀ ਆਈ ਸੀ, ਸ਼ੁਕਰ ਕਰ ਮੇਰੇ ਪੱਟਾ ਚ ਨਹੀਂ ਕਰਤੀ।
ਟਾਇਲਟ ਆ ਉਹ ਉੱਥੇ ਕਾਦੀ ਵਿਚਾਰੀ ਲਹਿੰਗਾ ਪਾ ਕੇ ਬੈਠੀ ਸੀ।
ਉਹ ਇਹਦਾ ਤਾਂ ਸਾਲਾ ਦੇਰ ਦੂਰ ਵੀ ਕੋਈ ਹੋਊਗਾ ਹੀ ਬੈਠੂਗਾ। ਉਹ ਦੇਖ ਲਾ ਦੇ, ਉਹ ਲੈ ਕੁਕੜਾ ਐ ਕਰਦਾ।
ਯਾਰ ਮੇਰੀ ਗੱਲ ਸੁਣ, ਹੁਣ ਇਹਦੇ ਪੱਟਾ 'ਚ ਕਿਹਨੇ ਬਹਿਣਾ ਹੱਲੇ?
ਤੂੰ ਬਹਿ ਜਾ, ਤੂੰ
ਇਹ ਬੈਠੂਗਾ,
ਮਾਰਨੀ ਆ,
ਬਹਿ ਜਾ।
ਇਹ ਬੈਠੂਗਾ, ਮੈਂ ਕਿੱਦਾਂ ਬੈਠੂਗਾ?
ਮਾਰਨੀ ਆ ਮੋਤੇ ਉਹਨੂੰ ਪੈ ਅੱਜ ਘੰਟੇ।
ਉਹ ਸਾਡਾ ਕੁੜੀ ਦਾ ਭਰਾ ਵੀ ਨਾਲੇ ਆਇਆ, ਐਵੇਂ ਨਾ ਕੋਕਿਓ ਆ, ਦੇਖ ਲੋ।
ਕੁੜੀ ਕੁੜੀਆ ਭਰਾ ਵੀ ਨਾਲ ਹੀ ਆ ਧੀਏ, ਤੁਹਾਨੂੰ ਪਤਾ ਆ ਤੂੰ ਭਰਾ ਨਾਲ ਲੈ ਕੇ ਆਈ ਆ।
ਕਾਲ ਆਈ ਆ ਮੋਗੇ ਵਾਲੀ ਨੀਰੂ ਬਾਜਵਾ ਦਾ ਛੋਟਾ ਭਰਾ।
ਕੁੜੀ ਦਾ ਭਰਾ ਆਇਆ ਮੋਗੇ ਤੋਂ। ਭਾਈ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਹਾਡਾ ਮਾਮਾ ਕਾਹਦੇ ਗੁੱਸੇ ਹੋ ਗਿਆ?
ਹਾਂਜੀ ਭਾਜੀ। ਪਤਾ ਨਹੀਂ।
ਸਰ I don't like do this.
ਕੀ ਪਤਾ ਕਿਉਂ ਨਹੀਂ? ਸਾਡੇ ਮਾਮੇ ਦੀ ਮੁੰਦੀ ਦੱਬ ਲਏ ਤੁਸੀਂ।
ਇੱਕ ਮਿੰਟ, ਆ ਸੱਚੇ ਆਸ਼ਕਾਂ ਵਾਲੀਆਂ ਗੱਲਾਂ ਤਾਂ ਤੇ ਐਵੇਂ ਡੀ ਡੀ ਲਿਖਾਈ ਹੈ।
ਉਹ ਭਰਾਵਾ ਡੀ ਉਦਾਂ ਲਿਖਾਈ ਆ। ਡੀ ਤੇ ਦਿਲਪ੍ਰੀਤ ਆ।
ਡੀ ਤੇ ਤਾਂ ਬਹੁਤ ਕੁਛ ਆ, ਡੀ ਤੇ ਤਾਂ ਬਹੁਤ ਕੁਛ ਆ।
ਡੀ ਤੇ ਦਿਲਪ੍ਰੀਤ ਆ।
ਮਣੀ ਆ ਦੇਖੀ
ਦਿਲਪ੍ਰੀਤ ਡੀ ਤੇ ਨਾਮ ਲਿਖਿਆ ਹੋਇਆ ਮੇਰਾ।
ਕਿਉਂ ਕੁੜੀ ਦਾ ਭਰਾ ਐਵੇਂ ਬੋਲੀ ਜਾਂਦੇ ਆ ਤੁਸੀਂ, ਕਾਹਨੂੰ ਵਿਚਾਰੇ ਨੂੰ ਬੋਲਦੇ ਆ?
ਆ ਆ ਆ ਮੇਲਿਆਂ ਮੇਲਿਆਂ ਵਾਲੀ ਆਸ਼ਕੀ। ਉਹ ਦੇਖ ਲਾ ਪੂਰੀ ਐਨ ਫਾਰ ਫੋਰ ਰਮੰਡਿੰਗ ਰਮੁੰਡਿੰਗ ਕਰਾਈ ਆ, ਦੇਖ ਲਾ ਬਾਲ ਸਟ੍ਰੇਟ।
ਮਨੀ ਹਾਂ ਕਰਦਾ ਆ। ਓ ਮਨੀ ਹੈ ਬਾਂਦਰ ਜਿਹਾ, ਮੈਂ ਜੁੱਤੀ ਚੱਕਣੀ। ਚਾਰ ਵਜੇ ਦਾ ਉੱਠਿਆ ਆ ਉਹ ਸਵੇਰ ਦਾ, ਸਾਰਾ ਦਿਨ ਖੇਤਾਂ 'ਚ ਰਹਿੰਦਾ, ਉਹਨੂੰ ਠਾਲੀ ਜਾਂਦਾ ਮੁੜਦਾ ਘਰ ਦਾ।
ਜਾਮਾ ਮੈਂ ਤੇ ਥੱਪੜ ਮਾਰਨਾ।
ਵਿਹਲੜ ਆ ਦਸ ਵਜੇ ਉੱਠਦਾ ਆ, ਸ਼ਰਮ ਨਹੀਂ ਆਉਂਦੀ? ਕਾਹਨੂੰ ਛੇੜਦਾ ਮਨੀ ਉਹਨੂੰ?
ਮੈਂ ਲਗਾ ਬਾਂਹ ਛੱਡ ਯਾਰ।
ਤੇ ਮਨੀ ਛਿੱਤਰ ਹੀ ਖਾਣੇ ਹੁਣ, ਮੈਨੂੰ ਚੱਕਣੀ ਪੈਣੀ ਜੁੱਤੀ।
ਉਹ ਜਵਾਨੇ ਗਏ ਹੁਣ ਮਾਰਨ ਨੂੰ ਮਾਰਨ ਵਾਲਾ।
ਚੱਕ ਕਿਹੜੇ ਜ਼ਮਾਨੇ ਗਏ? ਕਿਉਂ, ਕੀ ਗੱਲ, ਤੂੰ ਮੇਰੇ ਤੇ ਅਫਸਰ ਲੱਗ ਗਿਆ ਹੁਣ? ਆ ਜੁੱਤੀ ਚੱਕ ਲੈਣੀ ਮੈਂ, ਹਟ ਜਾਣੀ, ਉਹ ਡਾਂਗ ਪਈ ਆ।
ਮੇਰੇ ਨਹੀਂ ਮਾਰ ਸਕਦੀ ਮਾਂ,
ਮੈਂ ਮੁੰਡੇ ਨੂੰ ਕਾਹ ਠਾਲਦਾ?
ਮੇਰੇ ਨਹੀਂ ਮਾਰ ਸਕਦੀ,
ਤੇ ਤੇ ਮੇਰੇ ਕੋਲ ਖਾ ਕੇ ਖਾ ਕੇ ਹੀ ਹਟਣਾ, ਖਾ ਕੇ ਹੀ ਹਟਣਾ।
ਮੇਰੇ ਡੰਡਾ ਨਹੀਂ ਮਾਰ ਸਕਦੀ।
ਜੇ ਮੈਨੂੰ ਏਦਾਂ ਨਾ ਚੈਲੰਜ ਕਰੂੰਗਾ ਫੇਰ ਮੈਂ ਤਾਂ ਖਾਊਂਗਾ ਤੇਰਾ ਫੋਨ, ਤੇਰਾ ਕੁੱਤੇ ਦੇ ਹੱਡਾ।
ਹੋ ਓ
ਯਾਰ ਮੈਂ ਕੀ ਹੈ ਯਾਰ, ਪੈੜ ਵੀ ਨਹੀਂ ਦਿੰਦੇ ਹੈਗੇ ਯਾਰ।
ਕੁਛ ਨਹੀਂ ਹੋਇਆ ਫੋਨ ਨੂੰ ਐਵੇਂ, ਉਹ ਤਾਂ ਪਹਿਲਾਂ ਹੀ ਸਰਿਆ ਤੇਰੇ ਫੋਨ ਦਾ।
ਯਾਰ ਕੀ ਆ, ਮੈਂ ਸਵੇਰ ਦਾ ਮੈਂ ਉੱਠਿਆ ਆ ਯਾਰ,
ਸਵੇਰ ਦਾ ਚਾਰ ਵਜੇ ਦਾ ਗਿਆ ਆ ਖੂਹ ਤੇ, ਪਹਿਲਾਂ ਧਾਰਾਂ ਚੋਈਆਂ।
ਮੇਰੇ ਹੱਥ ਤੇ ਮਾਰ
ਪੱਠੇ ਵੀ ਪਾਏ
ਲੈ
ਕਰ ਮਾਰ
ਆ।
ਮੈਂ ਤੇਰੇ ਡਾਂਗ ਸੱਚੀ ਬਣਾ ਲੈਣੀ ਆ ਮੈਂ, ਤੇਰਾ ਫੋਨ ਬਚ ਗਿਆ।
ਮਾਰ ਵੇ ਮਾਰ ਮਾਰ। ਹਾਂ
ਹਰ ਟਾਈਮ ਚੌਵੀ ਘੰਟੇ ਹੱਥ 'ਚ ਫੋਨ ਰੱਖਦੇ ਆ, ਕੋਈ ਕੰਮ ਹੀ ਨਹੀਂ।
ਪਰੇ ਹੋ ਯਾਰ, ਮੈਂ ਮਸਕੀਆ ਯਾਰ, ਪਰੇ ਕਰ।
ਚਾਮ ਲਿਆ ਆ,
ਨਾ ਤਾਂ ਲਾ ਮੈਂ
ਸੁਣ ਲਿਆ ਮੁੰਡੇ ਨੂੰ।
ਮਾਰ ਤਾਂ ਲੈ।
ਅੱਛਾ, ਜਣੀ ਮੈਂ ਤੇਰੇ ਮਾਰਾਂ, ਤੂੰ ਹੱਥ ਚੱਕ ਲੈ, ਮੇਰੇ ਮੁੰਡੇ ਦੇ ਲੱਗੇ ਹਨਾ, ਜਿਹੜੇ ਤੂੰ ਹਨਾ ਪਾਵੜੀਆਂ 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 ਭਾਲਦਾ।
ਓ ਯਾਰ ਅਮਾ ਤੂੰ ਹੀ ਚੁੱਪ ਕਰ ਜਾ ਯਾਰ।
ਓ ਯਾਰ ਕਿੱਦਾਂ ਕਰਦਾ ਰਹਿੰਦਾ?
ਮੈਂ ਤੈਨੂੰ ਠਾਲਦਾ ਆ।
ਉਹ ਨੀ ਯਾਰ, ਮਾਂ ਦੀ ਫੀਮ ਕਿਹੜੀ ਫੀਮ ਦੀ ਡਲੀ ਖਾ ਕੇ ਜੰਮੀ ਇਹ, ਚੁੱਪ ਹੀ ਨਹੀਂ ਕਰਦੀ ਹੈਗੀ। ਤੈਨੂੰ ਪਤਾ ਹੈਗਾ
ਥੱਪੜ ਮਾਰੋ। ਮੇਰੀ ਮੇਰੀ ਮਾਂ ਨੂੰ ਕਿੱਦਾਂ ਬੋਲਦਾ, ਕਿੱਦਾਂ ਬੋਲਦਾ ਓਏ?
ਯਾਰ। ਯਾਰ ਮੈਂ ਇਸ ਘਰ 'ਚ ਨਹੀਂ ਰਹਿਣਾ ਯਾਰ, ਮੇਰਾ ਤੁਸੀਂ ਯਾਰ ਮੈਨੂੰ ਬੇਦਖਲ ਕਰੋ, ਮੈਂ ਨਹੀਂ ਰਹਿਣਾ
ਉਹ ਸੌਂ ਲੈਂਦੇ ਯਾਰ।
ਤੂੰ ਸਾਜਨ ਇੱਧਰ ਨੂੰ ਹੋ ਮਾੜਾ ਜਿਹਾ, ਇਹਨਾਂ ਨੇ ਅੱਜ ਛਿੱਤਰ ਖਾਣੇ ਹੀ ਆ ਮੇਰੇ ਕੋਲੋਂ।
ਯਾਰ। ਅਮਾ ਯਾਰ ਇਹਨੂੰ ਜਰਾ ਠਾਲ ਯਾਰ, ਮਿਹਨਤ ਵਾਲੀ ਗੱਲ ਆ।
ਲੈ ਤਾਂ ਲੈ ਤਾਂ ਵਿਹਲੜ ਹਰਾਮ ਦਾ, ਕੁੱਤੇ ਦਾ ਹੱਡ।
ਲੈ ਦਾ ਯਾਰ, ਮੈਂ ਯਾਰ ਆਇਆ, ਮੈਨੂੰ ਨੀਂਦ ਆਉਂਦੀ ਆ।
ਦਸ ਵਜੇ ਉੱਠ ਕੇ ਮ- ਸਿਰ ਖਾਣ ਲੱਗ ਪੈਂਦਾ, ਨਾ ਸੌਂਦਾ ਨਾ ਸੌਣ ਦਿੰਦਾ ਉਹਨੂੰ ਨਿਆਣੇ ਨੂੰ। ਸੌ ਲੈਂਦੇ।
ਤੈਨੂੰ ਪਤਾ ਹੀ ਆ ਮਨੀ, ਮੈਂ ਤੇ ਡਾਂਗ ਭਰਾਣੀ ਮੁੰਡੇ ਦੇ ਉੱਤੇ ਕਦੇ ਬੰਦਾ ਚਾਮ ਲਿਆ ਆ ਬਹੁਤ ਆ ਭੂਹੇ ਹੋਏ ਆ ਬਿੱਜੂ। ਕੀ ਗੱਲ ਆ ਤੈਨੂੰ?
ਉਹ ਦੇ ਲਾ ਅੰਮਾ,
ਤੈਂ ਨਹੀਂ ਹਟਣਾ? ਮੇਰਾ ਸਿਰ ਦੁਖਦਾ, ਮੈਂ ਧੁੱਪਿਓਂ ਆਈ ਆ।
ਆ ਲੈ ਲਾ ਮਾਰਦਾ।
ਛੱਡ ਫੇਰ, ਛੱਡ ਇਹਨੂੰ, ਮੈਂ ਸੂਤ ਕਰ।
ਉਹ ਇੱਥੇ ਛੋਟਾ ਦਿਮਾਗ ਹੁੰਦਾ।
ਹਟ ਜਾ ਮਨੀ, ਸੱਚੀ ਕਹਿੰਦੀ ਮੈਨੂੰ ਕਚੀਚੀ ਬਹੁਤ ਆਉਂਦੀ ਹੈ, ਪਤਾ ਨਹੀਂ ਕਿੱਦਾਂ ਤੂੰ ਬਚੀ ਜਾਂਦਾ।
ਮੈਂ ਅੰਮਾ ਲੈ ਲਾ ਦਮਾ ਹੋ ਜਾਣੀ ਹੁਣ।
ਬਸ ਬਸ, ਤੈਂ ਨਹੀਂ ਕੁਛ ਕਹਿਣਾ ਮਨੀ, ਤੈਂ ਗੋਪੀ ਤੈਂ ਨਹੀਂ ਕੁਛ ਕਹਿਣਾ, ਤੈਂ ਨਹੀਂ ਕੁਛ ਕਹਿਣਾ ਗੋਪੀ, ਨਾ ਇਹ ਕੰਮ ਨਹੀਂ ਕਰਨਾ।
ਅਮਾ ਪੁੱਛੋ ਦੀ ਠੋਕ ਆ ਠੋਕੀ ਅੰਮਾ। ਅਮਾ ਪੈਣ ਨਹੀਂ ਦਿੰਦਾ
ਗੋਪੀ ਯਾਰ ਮੋਸਕੋ ਦਾ ਤੇਰਾ ਘੋਲ ਨੂੰ ਵੀ ਹੋਰ ਤਰ੍ਹਾਂ ਹੁੰਦੀ।
ਜਾਂ ਮੈਂ ਉਹ ਮੇਰੇ ਉੱਤੋਂ ਕਰਦਾ ਉਹ ਮਾਰਿਆ ਤੇ ਢੂਹੀ ਤੇ।
ਹਟ ਜਾ ਓਏ, ਮੈਂ ਕੁੱਤੇ ਉਹਦੀ ਢੂਈ ਦੇ ਥੱਲੇ ਕੜਾ ਖੁੱਭ ਗਿਆ ਹਰਾਮ ਚਾਦਿਆ, ਤੈਨੂੰ
ਉਹ ਨਹੀਂ ਹੱਥ ਪਾ ਕੇ ਐ ਮਾਰਿਆ।
ਜਲੂਸ ਕੱਢਿਆ ਯਾਰ ਇਹਦਾ ਵੀ।
ਉਹ ਨਾ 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 ਉਹ ਮੈਂ ਬਤਾ ਮੈਂ ਇਦਾਂ ਕਰਦਾ ਆ ਲੇਤਾ
ਕੀ ਕਰਦਾ ਤੂੰ? ਇੱਧਰ ਆ ਜਾ ਗੋਪੀ, ਮੇਰੇ ਕੋਲ ਆ ਜਾ, ਮੇਰੇ ਮੰਜੇ ਤੇ ਆ ਜਾ।
ਆ ਆ ਤੈ ਮਾਰਦੀ ਓਏ।
ਇੰਨਾ ਢੂਹੀ
ਉਹਨੇ ਵਰਤੀ ਆ, ਵਿੱਚ ਪਾਈ ਵੀ ਸੀਗੀ
ਨੱਕ ਦੇ ਵਿੱਚ ਰੱਖੀ ਚੱਡਾ ਟਾਈਮ।
ਇਹ ਇੱਕ ਦੂਜੇ ਦੀ ਵਰਤੀ ਦੀ ਨਹੀਂ ਹੈਗੀ।
ਜਮਾ।
ਆ ਛੱਡ ਯਾਰ, ਲੈ ਫੜ ਉਹ ਭੈਣੇ ਨਾ ਮੈਂ ਮੈਨੂੰ ਨਹੀਂ ਪਤਾ, ਮੈਨੂੰ ਯਾਰ ਮੈਨੂੰ ਤਾਂ ਦੱਸੋ ਮੇਰਾ ਕੀ ਕਸੂਰ ਆ?
ਕੀ ਦੱਸਾਂ ਕੀ ਕਸੂਰ ਆ ਉਹਦਾ?
ਵਿਚਾਰਾ ਚਾਰ ਵਜੇ ਦਾ ਉੱਠਿਆ। ਆਹ ਦੇ ਕਿੱਦਾਂ ਸੁੱਕ ਜਾਨ ਪਈ ਆ।
ਤੁਸੀਂ ਤਾਂ ਮੇਰੇ ਸਾਹਮਣੇ ਕੇ ਪੈਰ ਮਲੋ ਥੱਲੇ ਤੇਲ ਲੈ ਕੇ ਸਾਰੇ ਜਣੇ ਯਾਰ, ਮੇਰੇ ਪੈਰ ਬਹੁਤ ਦੁਖਦੇ ਆ ਯਾਰ, ਪਰੇ ਹੋ
ਮੇਰੇ ਮਾਲ
ਮਨੀ ਰਿਪੋਰਟ ਆ ਗਈ ਤੇਰੀ ਗੋਪੀ?
ਯਾਰ। ਮੈਨੂੰ ਕੀ ਪਤਾ, ਇਹਨੂੰ ਚੱਕ ਆ ਵਿਹਲੜ ਨੂੰ ਪਰੇ ਕਰ,
ਇਹਦਾ ਫੋਨ ਬਚ ਗਿਆ, ਜੇ ਟੁੱਟ ਜਾਣਾ ਸੀ ਮੇਰੇ ਤੋਂ, ਸੋਟੀ ਵੱਜੀ ਇੱਥੇ।
ਪਰੇ ਹੋ। ਅਰੇ ਹੋ ਮਾਰਦਾ ਕਿੱਦਾਂ ਆ? ਇਹਨੂੰ ਕਹੇ ਉਹ ਤੀਰਥੇ ਚਾਚੇ ਵਾਲੇ
ਆ ਜਾ
ਓ
ਖੱਤਾ ਨੱਕਾ ਮੋੜ ਦੇਵੇ।
ਜਾ, ਨੱਕਾ ਮੋੜ ਕੇ ਆ, ਚੱਲ ਚੱਲ।
ਦੋ ਵਜੇ ਮੈਂ ਹੁਣ ਸੌਣ ਲੱਗਾ, ਹੁਣ ਨਾ ਮੈਨੂੰ
ਲੱਗ ਗਿਆ ਝੋਨਾ।
ਲੱਗ ਗਿਆ ਝੋਨਾ, ਹੋਰ ਸੁੱਤੇ ਪਏ ਦੇ ਤੇਰੇ ਲੱਗ ਗਿਆ ਝੋਨਾ। ਆਰਾਮ ਦਾ ਨਾ ਹੋਵੇ ਤਾਂ।
ਸਾਜਨ ਮੈਂ ਤੈਨੂੰ ਦੱਸਾਂ ਮੈਗੀ
ਮੈਗੀ ਕਾਹਦੇ ਕਹਿੰਦਾ ਮੁੰਡੇ ਨੂੰ?
ਓਏ ਉੱਠ, ਖੇਤ ਪ- ਲਾਉਣ ਵਾਲਾ ਪਿਆ ਹਲੇ, ਬੰਨਾ ਮੋੜਨ ਵਾਲਾ।
ਹੁਣ ਰੋਟੀਆਂ ਰੋਟੀਆਂ ਖਾਧੀਆਂ ਆ, ਚੌਲ ਖਾ ਲੈ ਤੂੰ।
ਅੰਮਾ ਇਹਨੂੰ ਕਹ ਤੇਲ ਮਲ ਮੇਰੇ ਪੈਰਾਂ ਤੇ ਮਨੀ ਨੂੰ।
ਇਹਨੂੰ ਕਵਾਂ
ਅੰਮਾ ਯਾਰ ਬੱਕੀ ਆ।
ਓਏ ਹਾਂ ਕੀ ਕਰਦਾ ਸੀ? ਰਾ- ਰੱਖ ਦੇ ਗੋਪੀ, ਇਹ ਵੀ ਰੱਖ ਦੇ ਮਨੀ।
ਉਹ ਨਾ ਸਿਰ ਨੂੰ ਚੜੂਗਾ, ਸਿਰ ਨੂੰ, ਉਹ ਸਿਰ
ਓ ਯਾਰ ਨਾ ਯਾਰ
ਆ ਨਹੀਂ ਨਹੀਂ, ਇਹ
ਨੂੰ ਚੜੂ।
ਨਾ ਮੁਸ਼ਕ ਉਹ ਮੁਸ਼ਕ ਬਹੁਤ ਆ।
ਮੁਫਤ, ਇਹ ਮੁਫਤ ਆਇਆ, ਇਹ ਮੁਫਤ ਆਇਆ ਇਹ। ਨਹੀਂ ਆ ਮੁਫਤ ਆਇਆ।
ਮੈਂ ਹੀ ਲਿਆ,
ਤੂੰ ਤੂੰ ਬਹੁਤ ਤੂੰ ਲਿਆਇਆ, ਮੈਂ ਲਿਆਈ ਆ ਇਹ ਜੋ ਮੈਂ ਕੈਨੇਡਾ ਨੂੰ ਗਈ ਸੀ।
ਮੈਂ ਕੈਨੇਡਾ ਨਾ ਹੋਇਆ ਉਹੀ ਐ।
ਨੂਰ ਮਹਿਲ ਦੀ ਸਰਾਂ ਹੋ ਗਈ।
ਜਾਣਾ ਹੀ ਆ ਹੁਣ, ਫੇਰ ਚੱਲ ਜਾਣਾ ਮੈਂ।
ਮੈਂ ਕੋ ਸੁੱਖ ਸੁੱਖੀ ਆ ਕੀ ਕਰਨ ਜਾਣਾ ਇੱਥੇ?
ਹਾਂ ਆਹਾ ਇੱਥੇ ਕਰਨਾ ਸਾਰੀ ਉਮਰ ਠੇਕਾ ਨਹੀਂ ਲਿਆ ਤੁਹਾਡੀਆਂ ਰੋਟੀਆਂ ਦਾ, ਵਿਆਹ ਕਰਾਵੋ।
ਰੋਟੀਆਂ ਪਕਾ ਸਾਡੀਆਂ।
ਹਾਂ
ਵਿਆਹ ਕਿੰਨਾ ਕਰਾ ਲਈਏ? ਯੂਪੀ ਚੋਂ ਲਿਆਈਏ।
ਲੈ ਆਵੋ ਇੱਕ ਇੱਕ ਦੋਨੇ ਜਣੇ।
ਆ ਨਹੀਂ ਕੋਈ ਮੰਨਦੀ ਕਰਾਉਣ, ਮੈਂ ਜਾਨ ਦੇ ਦੇਵਾਂ।
ਅੱਛਾ ਯੂਪੀ ਤੋਂ ਵੀ ਨਹੀਂ ਮਿਲੀ, ਫੇਰ ਤੁਹਾਡਾ ਸਰਿਆ ਹੀ ਆ।
ਵਿਆਹ ਇੰਨੇ ਵੀ ਨਹੀਂ ਅੰਮਾ ਕਦੇ ਗਏ ਗੁਜਰੇ।
ਹਾਂ,
ਵਿਆਹ ਹੋ ਜੂ ਜਿੱਦਣ ਹੋਊ ਉਦਣ ਹੋ ਜੂ। ਆ ਇਹਦਾ ਜਦੋਂ ਸੰਜੋਗ ਹੋਏ ਉਦੋਂ ਹੋ ਜਾਣਾ ਆ। ਤੂੰ
ਸੰਜੋਗ ਆਪਣੇ ਆਪ ਆ, ਕੁਛ ਮਿਲਾਉਣੇ ਵੀ ਪੈਂਦੇ ਆ।
ਪਾਦ ਮਾਰਾ ਇਸਨੇ,
ਹੈਂ ਓਏ ਗੰਦਾ ਜਿਹਾ।
ਮਾੜਾ ਜਿਹਾ ਫੁਸਕੀ ਜੇ ਨਿਕਲ ਗਿਆ।
ਕਿਆ ਪਾਦ ਮਾਰਤੇ ਹੈ ਯਾਰ।
ਹਾਂ, ਬਹੁਤਾ ਵਿਆਹ ਦਾ ਡਿਪਰੈਸ਼ਨ ਨਾ ਦਿਆ ਕਰ ਮੇਰੇ ਸਿਰ ਤੇ।
ਨਹੀਂ ਫੇਰ ਕੀ ਗੱਲ ਕਰਾਉਣਾ ਨੀ ਗੋਪੀ?
ਓ ਯਾਰ ਅੰਮਾ ਹੋ ਜੂਗਾ।
ਮੈਂ ਤਾਂ ਆਪ ਟੈਨਸ਼ਨ ਆ, ਮੈਨੂੰ ਨੀ ਲੱਗਦਾ ਮੈਂ ਗੋਪੀ ਦਾ ਵਿਆਹ ਹੋਣਾ।
ਗੋਪੀ ਹਾਂ ਗੱਲ ਸਾਰੇ ਹੀ ਕਹਿੰਦੇ ਆ, ਸਹੁੰ ਲੱਗੇ ਮੈਨੂੰ। ਤੂੰ ਲੋਕਾਂ ਨੂੰ ਕਰਾ ਕੇ ਦਿਖਾ, ਮੂੰਹ ਬੰਦ ਕਰਾ ਸਾਰਿਆਂ ਦੇ,
ਪਿੰਡ 'ਚ ਵੱਜਣਾ ਇਹਨੇ ਇਸ਼ਾਰਾ ਤਾਇਆ।
ਤੇ ਤੂੰ ਹੀ ਕਰਾ ਲਾ।
ਮੈਂ ਕਹਿੰਦਾ ਛੇਤੀ ਛੇਤੀ ਜਾਂ ਇਹਦੀ ਉਮਰ ਲੰਘ ਜਵੇ, ਮੇਰੀ ਵਾਰੀ ਆਵੇ।
ਹਾਂ, ਕਿੱਦਾਂ ਦੇ ਬੋਲ ਬੋਲਦਾ ਮੇਰੇ ਮੁੰਡੇ ਨੂੰ।
ਤੀਹ ਟੱਪ ਗਿਆ,
ਇੱਕ ਸਾਲ ਪਿਆ।
ਜੇ ਤੀਹ ਟੱਪ ਗਿਆ ਵਾਰੀ ਮੇਰੀ ਲਾ ਦਿਓ ਛੇਤੀ।
ਉਨੱਤੀਆਂ ਦਾ ਹੋ ਗਿਆ, ਤੂੰ ਹੁਣੇ ਹੀ ਕਰਾ ਲਾ।
ਯਾਰ ਮਾਂ ਕੀ ਮਤਲਬ ਇਹਦਾ ਹੋਣਾ ਨਹੀਂ।
ਸਾਰੇ ਹੀ ਕਹਿੰਦੇ ਆ।
ਮੈਨੂੰ ਵੀ ਲੱਗਦਾ ਗੋਪੀ ਦਾ ਔਖਾ ਹੀ ਆ।
ਮੈਨੂੰ ਵੀ ਲੱਗਦਾ ਤੇਰੇ ਕੋਈ ਸੰਜੋਗ ਹੀ ਬੰਨੇ ਲੱਗਦੇ ਆ,
ਜਿੰਦਾ ਜਿੰਦਾ ਖੋਲਿਆ ਮੈਂ ਕਿਤੇ ਚਰਾਸਤੇ ਚਰੂਸਤੇ ਚਲੋ ਤੇਰੇ ਖਾਨਦਾਨ ਦੇ ਪਿਛਲੇ ਦੀਆਂ ਲੱਗਦੀਆਂ ਮੇਰੇ ਸਾਲੀਆਂ ਪੈਂਦੀਆਂ ਸੈਰ ਆ ਕੇ।
ਕਿਤੇ ਤੇਰੇ ਸੰਜੋਗ ਖੋਲੀਏ।
ਤੇਰੇ ਖਾਨਦਾਨ ਦੀਆਂ ਮੈਨੂੰ ਲੱਗਦੀਆਂ, ਤੇਰੇ ਭਰਾਵਾਂ ਦੀਆਂ ਲੱਗੀਆਂ ਮੈਨੂੰ।
ਮੇਰਾ ਭਰਾ ਤੈਨੂੰ ਦੁੱਖ ਦਿੰਦਾ? ਤੈਨੂੰ ਬਹੁਤ ਸਮਝ ਆਉਂਦੀ ਆ, ਤੈਨੂੰ ਸਮਝਾ ਦਿੰਦੇ ਆ ਤੈਨੂੰ ਜੋ ਦੋ ਕੰਨਾਂ ਤੇ ਪਈਆਂ।
ਉਹ ਟਾਈਮ ਗਿਆ।
ਕੀ ਗੱਲ ਹੁਣ ਕੀ ਹੋ ਗਿਆ?
ਕੱਲ ਕੱਲ ਮਾਮਾ ਮੈਂ ਉੱਥੇ ਖੜਾ ਰਾਹ 'ਚ, ਕਹਿੰਦਾ
ਕਿੱਥੇ ਖੜਾ ਸੀ? ਬੁਲਾ ਲੈਂਦਾ ਹੈ, ਪੈਸੇ ਦੇ ਦਿੰਦਾ।
ਬੁਲਾਇਆ ਸੀ ਮੈਂ, ਦੇ ਤੇ ਦੇ ਤੇ
ਬਹੁਤ ਸਾਲਾ ਬਹਾਦਰੀ ਵਾਲਾ ਕੰਮ ਕਰਦਾ, ਇਹਦੇ ਬੀੜੀ ਪੀਂਦਾ ਸੀ।
ਬੀੜੀ ਹੁਣ ਪੀਂਦਾ ਸ਼ੁਰੂ ਤੋਂ, ਕੀ ਕਰੀਏ?
ਨਾਲੇ ਨਾਲੇ ਏਦਾਂ ਵੀ ਕੀਤਾ
ਕਿੱਡਾ ਉੱਥੇ ਨੱਕੇ ਤੇ ਖੜਾ ਨੱਕਾ ਮੋੜ, ਬੰਨੇ ਤੇ ਖੜਾ ਨੱਕਾ ਮੋੜਦਾ ਏ।
ਏਦਾਂ ਦਾ ਕੋਈ ਨਹੀਂ ਕਰਦਾ। ਹਾਂ, ਮੈਂ ਮਿਲਿਆ ਹੀ ਨਹੀਂ, ਮਨੀ ਝੂਠ ਬੋਲਦਾ ਤੂੰ।
ਫੇਰ ਕਿੱਦਾਂ ਕਰਦਾ?
ਮਿਲਿਆ
ਹੈਂ,
ਫੇਰ ਕਿੱਦਾਂ ਬੀੜੀ ਕਿੱਦਾਂ ਪੀਂਦਾ?
ਸਰਾਣਾ ਕਰ ਸਿੱਧਾ,
ਕਰ ਓਏ।
ਤੈਨੂੰ ਕਹਿੰਨੀ ਆ
ਅੱਛਾ ਜੀ, ਮੈਨੂੰ ਵੀ
ਬਾਂਦਰ ਜਿਹਾ।
ਹੁਣ ਨਾਮਾ ਮੈਨੂੰ ਠਾ ਲਿਓ, ਲਾਈਟ ਬੁਝਾ ਦੇ, ਨੀਂਦ ਆਉਂਦੀ ਹੈ ਮੈਨੂੰ।
ਹਾਂ, ਤੂੰ ਜਾਣਾ ਨਹੀਂ ਸੀ?
ਯਾਰ ਚੱਲ ਜਮਾਂਗੇ ਯਾਰ ਨਵਾਂ, ਸ਼ਾਮ ਨੂੰ ਚੱਲਾਂਗੇ ਦੇਖ ਹੋਏ।
ਕਿੰਨੇ ਵਜੇ ਆ? ਦੋ ਵੱਜ ਗਏ ਆ।
ਨਾ
ਜਾਣਾ ਤਾਂ ਜਾਓ, ਮੈਂ ਮੁੜ ਕੇ ਆਵੋ ਹਨਾ।
ਚੱਲਦੇ ਜੀ ਦੇਖਣ ਦਾ ਦਿਖਾਈਏ ਜਾ ਕੇ ਉੱਥੋਂ ਲਾਉਣੀ।
ਮੈਂ ਹੱਲੇ ਨੀ ਮਨੀ ਯਾਰ, ਦੇਖ ਭਰਾ ਹਨਾ, ਸਾਰੀ ਦਿਹਾੜੀ ਮੇਰੀ ਬੱਸ ਹੋਈ ਰਹਿੰਦੀ ਆ, ਸਵੇਰ ਦਾ
ਹਾਂ,
ਆ ਗੰਦ ਕਾਹਤੇ ਇੰਨਾ ਪਾਇਆ ਘਰ?
ਗਿਆ ਆ ਮੋਗੇ ਆ
ਗਾਂਦਾ ਦੇ ਚਾਦਰ ਕਿਸੇ ਨੇ ਖਿਲਾਰੀ? ਗੋਪੀ ਭਾਜੀ ਨੇ ਨਾ ਖਿਲਾਰੀ, ਮਣੀ ਭਾਜੀ ਨੇ।
ਤੁਸੀਂ ਖਲਾਰਾ ਹੀ ਬਹੁਤ ਪਾਇਆ ਕਮਰੇ 'ਚ।
ਆ ਮੋਗੇ ਵਾਲੀ ਮੈਗੀ ਸੀ ਪੰਗੇ
ਹਾਂਜੀ
ਘੋਲਦੇ ਸੀ, ਘੋਲਦੇ ਸੀਗੇ ਆਦੇ ਏਦਾਂ ਘੋਲਦੇ।
ਲੈਂਦੀ
ਹਾਂਜੀ ਟਕਸਰ ਜੀ,
ਲੈ ਲਾ।
ਹੁਣ ਇਹਨੂੰ ਮੈਂ ਨਹੀਂ ਸੌਣ ਦੇਣਾ,
ਤਿਆਰ ਹੋ ਜਾਂਦੇ ਆ।
ਵੇ ਸੋਨਾ ਦਾ ਮੁੰਡੇ ਨੂੰ
ਨੀਂਦ ਆਈ।
ਆਉਣੇ ਆ, ਲਾਡੀ ਨੂੰ ਉਡੀਕਦਾ।
ਅਮਾ ਤੈਨੂੰ ਇਹ ਥੋੜਾ ਥੋੜਾ ਨੀਰੂ ਬਾਜਵਾ ਦੇ ਭਰਾ ਵਰਗਾ ਨੀ ਲੱਗਦਾ, ਭਰਵੱਟੇ ਉਦਾਂ ਦੇ ਆ ਇਹਦੇ।
ਆਹੋ
ਤੂੰ ਹਰ ਵੇਲੇ
ਤੂੰ ਇਹ ਵੀ ਢਿੱਲੋਂ ਲੱਗਦਾ ਮੈਨੂੰ ਥੋੜਾ ਥੋੜਾ।
ਆਉਣੇ ਆ।
ਅਰੇ ਉਹ ਤੋਂ ਸਮੈਲ ਬਹੁਤ ਆਉਂਦੀ ਤੇਰੇ ਤੋਂ ਭਰਾਵਾ, ਪੱਪੀ ਕਰਨ ਤੈਨੂੰ ਦਿਲ ਹੀ ਨਹੀਂ ਕਰਦਾ।
ਓਏ ਨਹੀਂ ਪੱਪੀ ਕਾਨ
ਐ ਵੇ ਏਦਾਂ ਮੇਰੇ ਮੁੰਡੇ ਨੂੰ ਕਹਿੰਦਾ ਥੱਪੜ ਮਾਰੋ ਪਾਗਲਾ।
ਉਹ ਸਮੈਲ ਆਉਂਦੀ ਸੱਚੀ ਆਹ ਤੇ ਸਮੈਲ, ਓਏ ਹੋਏ।
ਹਾਂ,
ਹੂੰ ਹੂੰ ਬਾਸ ਹੀ ਮਾਰਦੀ ਤੇਰੇ ਤੋਂ। ਬੁਰਸ਼ ਕੀਤਾ?
ਚੱਲ ਫੇਰ ਠੀਕ ਹੈ।
ਦੰਤ ਮੰਜਾ ਨਾ ਕਰਦਾ ਮੈਂ।
ਟੱਕਸਰ ਦਾ ਫੋਨ ਆਇਆ ਕੋਈ।
ਕੀ ਕਹਿੰਦਾ?
ਬੜੇ ਪਿੰਡਾਂ ਚੋਂ।
ਬੜੇ ਪਿੰਡ ਆ ਜਾਓ। ਕੀ ਗੱਲ, ਸਾਹ ਥੱਕ ਹੋਇਆ ਆ, ਉਹ ਤਾਂ ਵਿਹਲੇ ਆ, ਉਹਨਾਂ ਦਾ ਕੋਈ ਕੰਮਕਾਰ ਹੈ ਨਹੀਂ। ਆ ਜਾਓ ਬੜੇ ਪਿੰਡ ਆ ਜਾਓ ਉੱਥੇ।
ਵਿਚਾਰਾ ਸਵੇਰ ਦਾ ਉੱਠਿਆ ਆ ਚਾਰ ਵਜੇ ਦਾ।
ਸੋਨਾ ਕਹਿੰਦਾ, ਸੋਨਾ ਵਿਹਲਾ ਹੈ, ਕੋਈ ਕੰਮ
ਆਹੋ, ਵਿਹਲਾ ਸਾਰੀ ਦਿਹਾੜੀ ਖਾ ਲਿਆ, ਪੀ ਲਿਆ, ਸੌਂ ਲਿਆ।
ਤੁਸੀਂ ਵੀ ਵਿਹਲੇ, ਤੂੰ ਕਰਦਾ ਪਰ ਆ ਵੀ ਵਿਹਲਾ ਹੀ ਆ ਮਨੀ।
ਇਹ ਵੀ ਆ ਵੇਲੇ, ਇਹ ਥੋੜਾ ਲੇਟ ਉੱਠਿਆ, ਰਾਤੀ ਬਹੁਤ ਲੇਟ ਆਇਆ ਘਰ।
ਆ ਮੋਗੇ ਵਾਲੀ ਮੈਗੀ ਨੇ ਅੰਮਾ ਮਾੜਾ ਸੌਣ ਨਹੀਂ ਦਿੱਤਾ।
ਪਿੱਛੇ ਕੋ ਵੀ ਦੇਖੋ। ਸੌਣ ਕਹਿਣਾ ਨਹੀਂ ਦਿੱਤਾ, ਕਹਿਣੇ ਨਹੀਂ ਸੌਣ ਦਿੱਤਾ।
ਮਾੜਾ ਤੈਂ
ਮੈਂ ਥੋੜਾ ਏਦਾਂ ਕੁਛ ਕਿਹਾ। ਮੇਰੀ ਗੱਲ ਸੁਣ, ਵਿਚਾਰਾ ਚਾਰ ਵਜੇ ਦਾ ਉੱਠਿਆ ਆ, ਉੱਠ ਕੇ ਬੱਟਾਂ ਲਪਾਉਣ ਵਾਲੇ ਲਾ ਕੇ ਤੇ ਆਪ ਇੱਥੇ ਆ ਕੇ ਵਿਹਲੇ ਪਏ ਆ।
ਹਾਂ
ਬੱਟਾਂ ਵੇ ਦਿਹਾੜੀਆਂ ਤੇ ਲਪਾਉਂਦੇ ਆ,
ਏਦਾਂ ਹੀ ਕਰਦੇ ਆ ਇਹ।
ਬਾਹਰੋਂ ਬੰਦੇ ਲਾਉਂਦੇ ਬੱਟਾਂ ਨੂੰ ਵੀ। ਤੁਹਾਨੂੰ ਆਪ ਨੂੰ ਕੀ ਹੋਇਆ
ਜਿੱਡਾ ਕਿੱਡੇ ਉਹ ਨਹੀਂ ਕਿੱਡੇ ਵੀਹ ਖੇਤ ਆ।
ਆ?
ਹਾਂ,
ਆਪ ਨੂੰ ਕੀ ਹੋਇਆ?
ਫੇ ਮੇਰੇ ਨਾਲ ਕਰਾ ਦੋ, ਮੈਂ ਇਕੱਲਾ ਕੀ ਕਰਾਂ?
ਇੱਥੇ ਵਿਹਲੀਆਂ ਤਾਨ ਕੇ ਖਾਣੀਆਂ ਸੌਖੀਆਂ,
ਕਿੱਥੇ ਕਿੱਥੇ ਆ ਕਿੱਥੇ
ਇਹਨੂੰ ਕਹਿੰਦੀ, ਤੈਨੂੰ ਕੱਲੇ ਨੂੰ ਥੋੜੀ ਕਹਿੰਦੀ ਆ, ਗੋ ਮਨੀ ਨੂੰ ਵੀ ਨਾਲੇ ਹੀ ਕਹਿੰਦੀ ਆ।
ਇੱਥੇ ਵਿਹਲੇ ਖਾਣੀਆਂ ਸੌਖੀਆਂ।
ਇਹ ਮੈਗੀ ਥੱਲੇ ਫੋਨ ਪਿਆ ਮੇਰਾ
ਕਿੱਥੇ ਪਿਆ
ਹੈਗਾ।
ਹੈਗਾ ਆ? ਬਸ ਠੀਕ ਆ। ਇਹ ਵਿਹਲੇ ਇੱਥੇ ਖਾਣੀਆਂ ਸੌਖੀਆਂ ਆ, ਬੱਟਾਂ ਲਿਪਣ ਨੂੰ ਬੰਦੇ ਲਾਏ ਦਿਹਾੜੀ ਤੇ ਕੰਮ।
ਮਨੀ ਤੇ ਇਹ ਸਵੇਰੇ ਹੀ ਵੇਲੇ ਸਿਰ ਉੱਠ ਕੇ ਕਰਨ ਤਾਂ
ਹੂੰ, ਬਹੁਤ ਮੁੱਲ ਪੈ ਜਾਣਾ।
ਦੇਖੀ ਤਾਂ ਕਿੰਨੇ ਪੈਸੇ ਬਚਦੇ ਆ।
ਹੋਰ ਕੀ, ਉਹੀ ਦਿਹਾੜੀ ਤੇ ਜਿਹੜੇ ਬੰਦੇ ਲਾਏ ਉਹੀ ਆਪ ਰੱਖਣੇ।
ਹਾਂ।
ਕਰਾ ਭਾਜੀ ਬੋਲ।
ਗੇੜੇ ਲਾਉਣੇ ਆ ਨੋਵਾ ਦੇ। ਚੱਲ ਆ ਜਾ ਫੇ। ਆ ਅੱਗੇ ਇੰਨਾ ਰੁਪਈਆ ਬਾਹਰ ਤਾਂ ਟਾਇਰ ਪੈ ਜਾਣੇ ਸੀ।
ਉਹ ਲੈ ਫਿਟੇ ਮੂੰਹ।
ਨਹੀਂ ਭਾਜੀ, ਕੀ ਆ? ਸਹੀ ਆ, ਅੰਪਾਇਰ ਦਾ ਫੈਸਲਾ। ਆਈ ਭਾਜੀ, ਇਹਨੇ ਭਾਜੀ ਨੇ ਜਾਣਾ ਮਾੜਾ ਜਿਹਾ। ਸੌਰੀ ਵੀਰੇ, thank you ਭਾਜੀ। ਪਣਤਾ ਜਦੋਂ ਤੂੰ ਗੇੜਾ ਲੈ ਕੇ ਗਿਆ ਸੀ, ਮੈਂ ਬੈਟ ਬਾਲ ਖੇਡਦਾ ਸੀ, ਚਾਰ ਪੰਜ ਆਊਟ ਕਰਤੇ ਸੀ।
ਨਾ ਬੋਲ ਹੀ ਨਹੀਂ ਕਰਾਉਣੀ ਆਉਂਦੀ ਯਾਰ, ਕੋਈ ਚੱਜ ਦੀ ਬੋਲ ਕਰਾ।
ਈਜ਼ੀ ਈਜ਼ੀ, ਮੈਚ ਆਪਣੇ ਹੱਥ 'ਚ ਆ।
ਈਜ਼ੀ ਨਹੀਂ, ਰੇਡਮੀ ਸੈੱਟ ਉਹਨੂੰ ਰੇਡਮੀ ਫੇਰ ਚੱਕ ਹੋਣੀ ਉਤੋਂ।
ਪੜਦਾ ਹੀ ਆ ਪੰਜ, ਆ ਜਾ, ਮੈਚ ਆਪਣੇ ਹੱਥ 'ਚ ਹੀ ਆ। ਉਹ ਤੂੰ ਕਰਾ ਲਈ ਬਾਅਦ ਚ।
ਰੇਡਮੀ ਕਰਾ ਦੇ ਫੇਰ ਉਤੋਂ ਚੱਕ ਹੋਣੀ ਬੋਲ, ਏਦਾਂ ਨਹੀਂ ਚੱਕੀ ਜਾਣੀ।
ਚਲੋ ਬਣਦਾ ਬੈਟ ਭਾਵੇਂ ਹੋਰ ਲਿਆ ਜਿਹੜਾ ਮਰਜੀ।
ਏ ਆ ਲੈ ਆ ਵੇ ਸਾਈ ਥਾਂ ਹੀ ਲੰਘ।
ਚੱਲ।
ਫਿੱਟੇ ਮੂੰਹ। ਏਦਾਂ ਦੀਆਂ ਕਰਾ ਪੰਜ ਸੱਤ ਵੇਖੀ ਜਾਂਦਾ।
ਲਾਉਣ ਵਾਲਾ ਫੜੇ, ਲਾਉਣ ਵਾਲਾ।
ਆਊਟ ਕਰਤਾ ਯਾਰ, ਬ੍ਰੈਕਟਾਂ ਨੇ ਵਿੱਚ ਮਾਰ। ਬੋਲਰ ਉਹ ਲੈ ਪਹਿਲੀ ਗੇਂਦ।
ਅੱਟੀ ਵਾਲਿਆਂ ਨੇ ਖਿਲਾਇਆ ਨਹੀਂ ਮੈਨੂੰ ਆਪਣੇ ਵੱਲ। ਆ ਗਿਆ ਭਾਜੀ ਪਾਣ ਧੂਣੀ, ਦੂਜਾ ਬੰਦਾ ਸੱਦਿਆ।
ਉਹ ਤਾਂ ਚੱਕ ਹੀ ਨਹੀਂ ਹੁੰਦੀ, ਬੋਲ ਹੀ ਨਹੀਂ ਚੱਕ ਹੁੰਦੀ।
ਆ ਜਾ ਲਿਆ, ਇਹ ਤਾਂ ਜਿੱਤੇ ਆ, ਇਹਨਾਂ ਨੇ ਕਰਾਉਣੀਆਂ ਬਾਅਦ ਚੋਂ।
ਉਹ ਸੈੱਟ ਬਾਲ।
ਲਿਆ, ਤੁਸੀਂ ਤਾਂ ਜਿੱਤ ਗਏ ਮਾਮਾ, ਪਾਰਟੀ ਆ ਤੁਹਾਡੇ ਨਾਲ।
ਆ ਲੱਗੀ ਬੈਟਣਾ ਹਨਾ।
ਚੱਕੇ ਭਾਈ
ਚੱਲੀਏ ਆਪਾਂ ਉੱਥੇ। ਆਇਆ ਚੱਲੀਏ ਆਪਾਂ।
ਲਿਆ ਭਾਜੀ, ਜਾ ਤੂੰ ਬਾਹਰ ਨੂੰ ਇਦਾਂ ਮੜੇ ਆਰਾਮ ਦੇ। ਸਿੱਧੀ ਆ
ਉਹ ਲੈ
ਭਾਜੀ ਦੇ ਦੇ ਇੱਥੇ ਫਾਈਨਲ ਆ। Thank you ਵੀਰੇ। ਕਿੱਦਾਂ ਫੇਰ ਸਾਜਣਾ ਬਾਲ ਕਿੱਦਾਂ?
ਵਧੀਆ ਬਾਲ ਯਾਰ ਹੱਥ 'ਚ ਨਹੀਂ ਆਉਂਦੀ ਹਨਾ।
ਉਹ ਸਾਨੂੰ ਤਾਂ ਯਾਰ ਪਿੰਡ ਦਿਆਂ ਨੇ ਖਿਲਾਇਆ ਹੀ ਨਹੀਂ ਆ ਇਦਾਂ।
ਉਹ ਲੈ ਇਹ ਹੋ ਗਿਆ। ਹੋਰ ਫੜ ਲਾ ਉੱਥੋਂ ਬਾਲ। ਗਰਮੀ ਗਰਮੀ ਦੇਖ ਕਿੱਦਾਂ ਹੋਇਆ ਸਿਰ ਤੋਂ ਲੈ ਕੇ ਤਾਂ ਤੱਕ।
ਕਬੂਤਰ ਵਾਂਗੂ ਮੂੰਹ ਅੱਡ ਹੋਇਆ।
ਪਾਣੀ ਪੀਣਾ? ਖੰਭ ਦਾ ਖੰਭ ਤੇਰੇ ਕਿੱਥੇ?
ਲੈ ਭਾਜੀ ਨੀਰਾ ਹੀ ਸਿਰ ਆਇਆ।
ਕਰ ਕੈਚ, ਕਰ ਕੈਚ। ਉਹ ਫਿੱਟੇ ਮੂੰਹ।
ਲਿਓ
ਆ ਜਾ ਬਹਿਨੇ ਆਪਾਂ ਉੱਥੇ ਚੱਲੀਏ।
ਜਾਣੇ ਆ, ਤੂੰ ਸਫਰ ਦਾ ਕਰ, ਇੱਕ ਫੋਟੋ ਕਰਾਉਣੀ। ਲਿਆ ਉਹ ਭਾਜੀ ਆ ਗਿਆ, ਉਹ ਜਿਆਦੇ ਬੈਟਸਮੈਨ ਤਕੜਾ ਭਾਜੀ ਕਰਾਈ।
ਕੈਚ ਕਰ ਫੜ।
ਇੱਕ ਰਹਿ ਗਈ। ਜਾ ਜਾ ਸਾਜਨ।
ਲਓ ਜੀ, ਕਹਿੰਦੇ ਬੈਠੇ ਹੋਏ ਆਪਣੇ ਪੈਡ ਪੂੜ ਕੱਸ ਕੇ ਪੰਡਤ ਭਰਾ, ਤੇ ਇੱਧਰ ਲੱਲੀਆਂ ਵਾਲਾ ਕਹਿੰਦੇ ਕ੍ਰਿਕਟ ਦਾ ਮਹਾਨ ਖਿਲਾੜੀ ਆ, ਪਰ ਇਹਨੂੰ ਲਾਉਂਦੇ ਸਲਿੱਪ ਤੇ ਆ।
ਕਬੱਡੀ ਦਾ ਆ।
ਤੇ ਇੱਧਰ ਆਪਣੇ ਟਾਕਸਰ ਭਾਈ ਬੈਠੇ ਆ, ਤੇ ਇੱਧਰ ਕਬੱਡੀ ਦੇ ਮਹਾਨ ਖਿਲਾੜੀ ਦੋ ਬੈਠੇ ਆ ਭਰਾ, ਸੁਲਝੇ ਹੋਏ ਆ ਦੋਨੇ ਹੀ।
ਰੇਡਰ ਤੇ ਜਾਫੀ।
ਇਹਨਾਂ ਨੂੰ ਪੁੱਛੋ ਕਬੱਡੀ ਬਾਰੇ ਕੁਛ, ਕੋਈ ਦੱਸੂਗਾ ਆਪਾਂ ਨੂੰ। ਪਹਿਲਾਂ ਆਪਾਂ ਭਾਜੀ ਹੁਣਾਂ ਨਾਲ ਗੱਲ ਕਰਦੇ। ਤੀਰਥ ਭਾਜੀ ਬਹੁਤ ਵੱਡਾ ਨਾਂ ਆ, ਜਾਫੀ ਆ ਭਰਾ ਸਾਡਾ।
ਜਾਫੀ ਵੈਸੇ ਜਾਫੀ ਜਾਫੀ।
ਭਾਜੀ, ਆਪਣੀ ਜ਼ਿੰਦਗੀ ਦਾ ਕੋਈ ਇੱਦਾਂ ਦਾ ਕੋਈ ਸਵਾਲ ਜਾਂ ਗੇਮ ਪਿੱਛੇ ਜਾਂ ਕੁਛ ਤੁਹਾਡਾ ਕੋਈ ਕੋਈ ਸਮਾਂ ਸੀਗਾ ਜਿਹੜਾ ਤੁਸੀਂ ਚਾਹੁੰਦੇ ਸੀਗੇ ਕਿ ਉਹ ਕਰਨਾ ਚਾਹੁੰਦੇ, ਜਾਂ ਕੁਛ ਵੀ ਕੋਈ ਦੱਸਣਾ ਚਾਹੁੰਦੇ ਹੋ ਸਾਨੂੰ, ਮਾੜਾ ਜਿਹਾ ਦੱਸੋ।
ਪਹਿਲਾਂ ਤਾਂ ਸਵਾਲ ਹੀ ਨਹੀਂ ਬਣਿਆ ਤੇਰਾ।
ਮੈਨੂੰ ਤਾਂ ਸਹੀ ਸਵਾਲ ਦੀ ਨਹੀਂ ਸਮਝ ਲੱਗੀ ਮੈਂ ਕੀ ਕਹਾਂ।
ਮੇਰੀ ਗੱਲ ਸੁਣ ਮਨੀ, ਗਰਮੀ ਹੈਗੀ ਜ਼ਿਆਦਾ, ਬਹਿ ਜਾ, ਬਹਿ ਜਾ ਟਿਕ।
ਹਾਂਜੀ, ਆਹ ਦੇਖੋ ਰੇਡਰ, ਆਹ ਰੇਡਰ ਦੇਖੋ।
ਨਹੀਂ, ਮੇਰੀ ਗੱਲ ਸੁਣ ਲਾਡੀ ਭਾਜੀ, ਇਹਨੂੰ ਇਹ ਉੱਥੇ।
ਉਹ ਭਾਈ ਇੱਕ ਵਾਲਾ ਵਾ।